ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸਬਰਾਂ ਦੇ ਰਹਿਣ ਵਾਲੇ ਹਰਚਰਨ ਸਿੰਘ ਦੀ ਮੌਤ ਦੁਬਈ ਦੇ ਵਿੱਚ ਇੱਕ ਤਰੀਕ ਨੂੰ ਹੋ ਗਈ ਸੀ। ਜ਼ਿਕਰਯੋਗ ਹੈ ਕਿ ਹਰਚਰਨ ਸਿੰਘ ਤਕਰੀਬਨ ਛੱਤੀ ਸਾਲ ਪਹਿਲਾਂ ਰੋਜੀ ਰੋਟੀ ਦੀ ਭਾਲ ਦੇ ਵਿੱਚ ਦੁਬਈ ਗਿਆ ਸੀ ਅਤੇ ਆਪਣੇ ਪਰਿਵਾਰ ਦਾ ਸੁਨਹਿਰੀ ਭਵਿੱਖ ਬਣਾਉਣ ਦੇ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਦਾ ਸੀ, ਜਿਸ ਦੇ ਚਲਦਿਆਂ ਬੀਤੀ ਇੱਕ ਤਰੀਕ ਨੂੰ ਹਰਚਰਨ ਸਿੰਘ ਦੀ ਮੌਤ ਦੁਬਈ ਦੇ ਵਿੱਚ ਦਿਲ ਦਾ ਦੌਰਾ ਪੈਣ ਕਰਕੇ ਹੋ ਗਈ ਸੀ, ਜਿਸ ਤੋਂ ਬਾਅਦ ਪੰਜਾਬ ਦੇ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸਬਰਾਂ ਦੇ ਵਿੱਚ ਰਹਿ ਰਿਹਾ ਹਰਚਰਨ ਸਿੰਘ ਦਾ ਪਰਿਵਾਰ ਆਪਣੇ ਪਰਿਵਾਰਕ ਮੈਂਬਰ ਹਰਚਰਨ ਸਿੰਘ ਦੀ ਆਖਰੀ ਝਲਕ ਦੇਖਣ ਲਈ ਵੀ ਤਰਸ ਗਿਆ ਸੀ ਅਤੇ ਪਰਿਵਾਰ ਦੇ ਵੱਲੋਂ ਦੁਬਈ ਸਰਕਾਰ ਨੂੰ ਹਰਚਰਨ ਸਿੰਘ ਦੀ ਲਾਸ਼ ਭਾਰਤ ਭੇਜਣ ਦੇ ਲਈ ਅਪੀਲ ਕੀਤੀ ਗਈ। ਕੱਲ੍ਹ ਪੰਜਾਬ ਸਰਕਾਰ ਦੇ ਯਤਨਾਂ ਦੇ ਸਦਕਾ ਤੇ ਦੁਬਈ ਸਰਕਾਰ ਦੇ ਯਤਨਾਂ ਦੇ ਸਦਕਾ ਅੱਜ ਮ੍ਰਿਤਕ ਹਰਚਰਨ ਸਿੰਘ ਦੀ ਦੇਹ ਨੂੰ ਭਾਰਤ ਲਿਆਂਦਾ ਗਿਆ ਅਤੇ ਹਰਚਰਨ ਸਿੰਘ ਦੇ ਜੱਦੀ ਪਿੰਡ ਸਬਰਾਂ ਦੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਕੀ ਨਾਂ ਹੈ ਵੀਰ ਜੀ ਆਪਣਾ?
ਮੇਰਾ ਨਾਮ ਦਰਸ਼ਨ ਸਿੰਘ ਨੰਬਰਦਾਰ, ਪਿੰਡ ਸਭਰਾ, ਬਲਾਕ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਕੀ ਕਾਰਨ ਹੋਇਆ ਜਿਹੜਾ ਵੀਰ, ਕੀ ਗੱਲਬਾਤ ਹੋਈ ਹੈ ਜੀ ਜਿਹੜਾ ਆਪਣਾ?
ਮੇਰਾ ਇਹ ਵੱਡਾ ਭਰਾ ਹੀ ਹੈ ਚਰਨ ਸਿੰਘ ਗਿੱਲ, ਛੱਤੀ ਸਾਲ ਤੋਂ ਦੁਬਈ ਦੇ ਵਿੱਚ ਕ੍ਰੇਨ ਆਪਰੇਟਰ ਸੀ, ਉੱਥੇ ਕ੍ਰੇਨ ਚਲਾਉਂਦਾ ਸੀਗਾ। ਉਹਦੀ ਦਿਲ ਦਾ ਦੌਰਾ ਪੈਣ ਕਾਰਨ ਅਚਾਨਕ ਸ਼ਨੀਵਾਰ ਪਹਿਲੀ ਤਰੀਕ ਨੂੰ ਮੌਤ ਹੋ ਗਈ ਹੈ।
ਠੀਕ ਹੈ। ਕਿੰਨਾ ਸਮਾਂ ਹੋ ਗਿਆ ਸੀ ਉਹਨਾਂ ਨੂੰ ਜੀ ਬਾਹਰ ਗਏ?
ਬਾਹਰ ਛੱਤੀ ਪੈਂਤੀ ਛੱਤੀ ਸਾਲ ਹੋ ਗਏ ਆ।
ਕਿੰਨੇ ਦਿਨਾਂ ਬਾਅਦ ਇਹ ਆਪਣੀ ਲਾਸ਼ ਇੱਥੇ ਪਹੁੰਚੀ ਵੀਰ ਜੀ?
ਅਸੀਂ ਦੁਬਈ ਸਰਕਾਰ ਦਾ ਮੈਂ ਧੰਨਵਾਦ ਕਰਦਾ ਬਹੁਤ ਬਹੁਤ ਜ਼ਿਆਦਾ, ਜਿਹਨੇ ਮੇਰੇ ਭਰਾ ਦੀ ਲਾਸ਼ ਚੌਂ ਪੰਜਾਂ ਦਿਨਾਂ ਦੇ ਵਿੱਚ ਪੰਜਾਬ ਭੇਜਤੀ ਹੈ। ਮੈਂ ਲਾਸ਼ ਪੰਜਾਬ ਭੇਜਣ ਤੇ ਦੁਬਈ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ, ਹੋਰ ਕੁਝ ਕਹਿਣਾ ਚਾਹੁੰਦੇ?
ਨਹੀਂ ਉਹਦੇ ਕੋਲ।
ਸੁਣਾਓ ਜੀ, ਨਾਂ ਕੀ ਹੈ ਜੀ ਆਪਣਾ?
ਮੈਂ ਡਾਕਟਰ ਰਜਿੰਦਰ ਸਿੰਘ ਜੀ, ਸਾਬਕਾ ਸਰਪੰਚ ਸਭਰਾ।
ਕਿਸ ਤਰ੍ਹਾਂ ਦਾ ਵੀਰ ਸੀ, ਕੀ ਗੱਲਬਾਤ ਹੋਈ ਹੈ ਜੀ?
ਦੇਖੋ ਜੀ, ਇਹ ਹਰਚਰਨ ਸਿੰਘ, ਛੋਟਾ ਨਾਂ ਇਹਦਾ ਭੋਲਾ ਸੀਗਾ। ਬੜੇ ਪਿਆਰ ਸਤਿਕਾਰ ਦੇ ਨਾਲ ਪਿੰਡ 'ਚ ਲੋਕਾਂ ਨਾਲ ਵਿਚਰਦਾ ਸੀਗਾ ਫੋਨ ਤੇ, ਔਰ ਲਗਭਗ ਪੈਂਤੀ ਛੱਤੀ ਸਾਲ ਤੋਂ ਇਹ ਦੁਬਈ ਵਿੱਚ ਟਰਾਲਾ ਚਲਾ ਰਿਹਾ ਸੀਗਾ, ਜਿਹੜੀ ਜੇਸੀਬੀ ਕ੍ਰੇਨ ਹੁੰਦੀ ਹੈ ਜੀ। ਬੜਾ ਵਧੀਆ ਆਪਰੇਟਰ ਸੀਗਾ। ਆ ਤੁਹਾਨੂੰ ਇਕੱਠ ਦੱਸ ਹੀ ਰਿਹਾ ਜੀ, ਇੰਨਾ ਮਲਾਕੜਾ ਸੀ ਵੀ ਬਹੁਤ ਜ਼ਿਆਦਾ ਅਫਸੋਸ ਪ੍ਰਗਟ ਕਰ ਰਹੇ ਸੀ ਸਾਰੇ। ਅੱਜ ਤਕਰੀਬਨ ਉਹਨੂੰ ਪੰਜ ਦਿਨ ਹੋ ਗਏ ਆ ਜੀ। ਇੱਕ ਤਰੀਕ ਨੂੰ ਡੈਥ ਹੋਈ ਸੀ, ਅੱਜ ਡੈੱਡ ਬੋਡੀ ਆਈ ਹੈ ਜੀ। ਦੁਬਈ ਗੌਰਮੈਂਟ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਜਿਨ੍ਹਾਂ ਨੇ ਡੈੱਡ ਬੋਡੀ ਜਿਹੜੀ ਆ ਸਾਡੇ ਨਗਰ ਵਿੱਚ ਸਭਰਾ ਵਿਖੇ ਮਤਲਬ ਪਹੁੰਚਾਈ ਹੈ ਜੀ, ਕਿਉਂਕਿ ਪਰਿਵਾਰ ਦੀ ਇੱਕ ਆਖਰੀ ਇੱਛਾ ਹੁੰਦੀ ਹੈ ਜੀ ਸਾਡੇ, ਜਦੋਂ ਡੈਥ ਹੋ ਜਾਂਦੀ ਹੈ ਜੀ ਬੱਚੇ ਦਾ, ਅੰਤਮ ਜਿਹੜੇ ਆਪਾਂ ਦਰਸ਼ਨ ਕਰਨੇ ਹੁੰਦੇ ਆ ਜੀ। ਅਸੀਂ ਪੰਜਾਬ ਗੌਰਮੈਂਟ ਦਾ ਵੀ ਧੰਨਵਾਦ ਕਰਦੇ ਹਾਂ ਔਰ ਇਹ ਤੇ ਇੱਕ ਨਾਮ ਪੂਰਾ ਹੋਣ ਵਾਲਾ ਘਾਟਾ ਪਿਆ ਜੀ ਬਹੁਤ ਜ਼ਿਆਦਾ ਪਰਿਵਾਰ ਨੂੰ ਔਰ ਸਾਕ ਸੰਬੰਧੀਆਂ ਨੂੰ। ਅਸੀਂ ਪਰਮਾਤਮਾ ਦੇ ਚਰਨਾਂ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਕੀ ਨਾਂ ਹੈ ਜੀ ਫਿਰ?
ਮੇਰਾ ਨਾਮ ਜੀ ਦਲਜੀਤ ਸਿੰਘ, ਪਿੰਡ ਸੋਰਾ ਫਤਿਹਪੁਰਾ ਜੀ।
ਕੀ ਕਾਰਨ ਹੈ ਜੀ ਜਿਹੜੀ ਇਹ ਗੱਲਬਾਤ ਹੋਈ?
ਕਾਰਨ ਇਹ ਹੈ ਜੀ, ਗੁਰੂ ਨੇ ਬਹੁਤ ਹੀ ਬੇਮੌਸਮੀ, ਜਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ, ਅੱਤ ਦਾ ਹੀ ਜਿਹੜਾ ਸਾਡੇ ਤੇ ਕਹਿਰ ਢਾਇਆ ਵਾ, ਪਰ ਪਰਮਾਤਮਾ ਕਰੇ ਉਹਨਾਂ ਚਰਨਾਂ ਪਰ ਨਿਵਾਸ ਬਖਸ਼ੇ। ਇਹ ਪਰਿਵਾਰ ਜੋ ਕਿ ਸਾਡੇ ਹੀ ਪਰਿਵਾਰ ਦੇ ਵਿੱਚੋਂ ਸਰਦਾਰ ਬਹਾਲ ਸਿੰਘ ਫੌਜੀ, ਉਹਨਾਂ ਦੇ ਸੁਪੁੱਤਰ ਸਰਦਾਰ ਹਰਚਰਨ ਸਿੰਘ ਗਿੱਲ, ਜੋ ਕਿ ਫਰੀਦਾ ਮੌਤੋਂ ਭੁੱਖ ਬੁਰੀ, ਰਾਤੀ ਸੁੱਤੇ ਖਾ ਕੇ ਦਿਨੇ ਫੇਰ ਖਰੀਦੇ ਅਨੁਸਾਰ ਢਿੱਡ ਦੀ ਖਾਤਰ, ਜੋ ਕਿ ਅੱਜ ਤੋਂ ਬਹੁਤ ਸਾਲ ਪਹਿਲਾਂ ਦੁਬਈ ਵਿੱਚ ਆਪਣੀ ਇੱਕ ਜੌਬ ਕਰ ਰਿਹਾ ਸੀ ਔਰ ਬਹੁਤ ਹੀ ਜ਼ਿਆਦਾ ਪਰਿਵਾਰ ਤੇ ਮਿੱਠ ਬੋਲੜਾ, ਪਿਆਰਾ ਤੇ ਮਿਲਣਸਾਰ ਸੀ, ਪਰ ਕੁਦਰਤ ਨੂੰ ਪਤਾ ਨਹੀਂ ਉਸ ਗੁਰੂ ਸਾਹਿਬ ਨੂੰ ਇਹਨਾਂ ਦੀ ਜਲਦੀ ਜ਼ਰੂਰਤ ਪਈ। ਸੋ ਇਸ ਕਰਕੇ ਗੁਰੂ ਸਾਹਿਬ ਨੇ ਜਿੰਨੇ ਸਵਾਸਾਂ ਦੀ ਪੂੰਜੀ ਬਖਸ਼ੀ ਸੀ, ਉਹ ਭੋਗਦੇ ਹੋਏ ਅੱਜ ਤੋਂ ਪੰਜ ਦਿਨ ਪਹਿਲਾਂ ਸੰਸਾਰ ਤੋਂ ਚਾਲਾ ਮਾਰ ਗਏ ਹਨ। ਉਹਨਾਂ ਦੇ ਪੰਜ ਪੁੱਤਰ ਸਰੀਰ ਨੂੰ ਅਸੀਂ ਸਾਰਾ ਪਰਿਵਾਰ, ਪਿੰਡ ਵਾਸੀ, ਰਿਸ਼ਤੇਦਾਰ ਮਿਲ ਕੇ ਸਾਰੇ ਉਹਨਾਂ ਦੇ ਅੰਤਿਮ ਸੰਸਕਾਰ ਕਰਨ ਵਾਸਤੇ ਆਏ। ਗੁਰੂ ਸਾਹਿਬ ਉਹਨਾਂ ਦੀ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ, ਰਿਸ਼ਤੇਦਾਰ ਨੂੰ, ਸਾਨੂੰ ਸਾਰਿਆਂ ਨੂੰ ਤੁਹਾਡਾ ਬਲ ਤੇ ਬੁੱਧ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Live Tej channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।